ਇੱਕ ਇਨਫੋਰਮੇਸ਼ਨ ਸਾਨੂੰ ਕੈਂਟ ਬਟੰਡਾ ਤੋਂ ਰੀਸੀਵ ਹੋਈ ਸੀਗੀ ਜਿਸ ਦੇ ਵਿੱਚ ਇੱਕ ਪਰਸਨ ਹੈ ਰਕੀਬ son of सलीम ਇਹ ਬੇਸਿਕਲੀ ਰੁੜਕੀ ਦਾ ਰਹਿਣ ਵਾਲਾ ਹੈ ਉਤਰਾਖੰਡ ਦਾ ਤੇ ਇਹਦੇ ਬਾਰੇ ਇਨਫੋਰਮੇਸ਼ਨ ਇਹ ਰੀਸੀਵ ਹੋਈ ਸੀ ਕਿ ਇਹ ਜਿਹੜਾ ਬੰਦਾ ਹੈਗਾ ਇਹਦੀ ਜਿਹੜੀ ਗਤੀਵਿਧੀਆਂ ਨੇ ਸ਼ੱਕੀ ਹੈਗੀਆਂ ਨੇ ਇਹਦੇ ਬਾਰੇ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕੀਤੀ ਜਾਵੇ ਸੋ ਉਸ ਬੰਦੇ ਵਿੱਚ ਜਿਹੜਾ ਹੈਗਾ ਅਸੀਂ ਮੁਕੱਦਮਾ ਨੰਬਰ 78 ਅੰਡਰ ਸੈਕਸ਼ਨ 152 ਬੀ ਐਨ ਐਸ थाना ਕੈਂਟ ਦੇ ਵਿੱਚ ਰਜਿਸਟਰ ਕਰ ਲਿਆ ਅ ਅਰਜੇਸ਼ਟ ਕਰਨ ਤੋਂ ਬਾਅਦ ਜਿਹੜੀ ਸੀ ਕਿ ਬੰਦਾ ਤੇ ਬੰਦੇ ਦੀ ਉਸੇ ਗ੍ਰਿਫਤਾਰੀ ਕਰਨ ਤੋਂ ਬਾਅਦ ਉਸੇ ਜਿਹੜੀ ਸਾਡੀ ਇੰਟਰੋਗੇਸ਼ਨ ਚੱਲ ਰਹੀ ਹੈ ਨਾਲ ਹੀ ਜਿਹੜਾ ਉਹਦੇ ਫੋਨ ਮੋਬਾਈਲ ਫੋਨਸ ਅਗੇ ਨੇ ਉਹ ਮੋਬਾਈਲ ਫੋਨ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹ ਫੋਰੈਂਸਿਕ ਵਾਸਤੇ ਜਿਹੜਾ ਹੈਗਾ ਫਰਦਰ ਉਹਦੀ ਐਨਾਲਿਸਿਸ ਕਰਵਾ ਰਹੇ ਹਾਂ ਅ ਸਾਰੀ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜੋ ਉਹਦੇ ਖਿਲਾਫ ਜੈਸੀ ਐਵੀਡੈਂਸ ਆਉਣਗੇ ਉਸੇ ਸੁਰਚ ਕਾਰਵਾਈ ਕੀਤੀ ਜਾਵੇਗੀ ਮਾਮਲੇ ਦੇ ਵਿੱਚ ਕੋਈ ਨਹੀਂ ਦੇ ਇਹ ਸੱਕੀ ਦੇਖੀ ਅ ਜਿਹੜੇ ਮੋਬਾਈਲਸ ਅਗੇ ਨੇ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹਨੂੰ ਫੋਰੈਂਸਿਕ ਐਨਾਲਿਸਿਸ ਵਾਸਤੇ ਭੇਜਿਆ ਹੋਇਆ ਅ ਜਿਹੜਾ ਡ ਉਹ ਡਾਟਾ ਰਿਕਵਰ ਹੋਣ ਤੋਂ ਬਾਅਦ ਜਿਹੜੀ ਹੈਗੀ ਸਰਕਸ਼ਨ ਲਾ ਜਾਊਗੀ ਕਿਹਨਾਂ ਦੇ ਲਿੰਕ ਦੇ ਆ ਪਾਕਿਸਤਾਨ ਦੇ ਬੇਸਿਕਲੀ ਜਿਹੜੇ ਕੁਝ ਨੰਬਰ ਸਗੇ ਆ ਉਹ ਨੰਬਰਾਂ ਤੇ ਜਿਹੜੀ ਹੈਗੀ ਵੈਰੀਫਿਕੇਸ਼ਨ ਕਰਨੀ ਬਾਕੀ ਹੈ ਕਿਉਂਕਿ ਜਿਨ੍ਹਾਂ ਨਾਲ ਇਹਨਾਂ ਨੇ ਗੱਲ ਕੀਤੀ ਸੀ ਦੋ ਤਿੰਨ ਕਾਲ ਸਗੇ ਆ ਨੇ ਸੋ ਸਾਰੇ ਨੰਬਰ ਜਿਹੜੇ ਹੈਗੇ ਨੇ ਅੰਡਰ ਵੈਰੀਫਿਕੇਸ਼ਨ ਹੈਗੇ ਨੇ ਫਿਲਹਾਲ ਜਿਹੜੇ ਹੈਗੀ ਅਸੀਂ ਮੁਕਦਮਾ ਅਦਰਜਿਸਟ ਕਰ ਲਿਆ ਥਾਣਾ ਕਟ ਦੇ ਵਿੱਚ ਤੇ ਇਹਦੀ ਮੁਕਦਮਾ ਦੀ ਤੇਜ ਜਿਹੜੀ ਸਟਾਰਟ ਕਰਤੀ ਹੈ ਪਿਛਲੇ ਦਿਨੀ ਵੀ ਫਿਸ ਤੋਂ ਬੁਲਾਇਆ ਗਿਆ ਸੀ ਉਹਦੇ ਜਿਹੇ ਕਿਸਮਾ ਕੋਈ ਆਇਆ ਕੋਈ ਨਹੀਂ ਉਹਦਾ ਜਿਹੜਾ ਮੋਬਾਈਲ ਹੈਗਾ ਉਹ ਅਸੀਂ ਉਹ ਫੋਰੈਂਸਿਕ ਅਨਲਿਸਿਸ ਵਾਸਤੇ ਭੇਜ ਦਿੱਤਾ ਸੀਗਾ ਉਹ ਜਦੋਂ ਸਾਡੇ ਰੀਸੀਵ ਹੋਗਾ ਡਾਟਾ ਉਹਨੂੰ ਅਨਲਿਸਿਸ ਕਰਕੇ ਉਹਦੇ ਵੀ ਅਸ ਪਰ ਲੋਕ ਕਾਰਵਾਈ ਕੀਤੀ ਜਾਵੇਗੀ ਸਰੇ ਰਾਮਗਨ ਦੱਸਦਾ ਸਰੇ ਵਿਅਕਤੀ ਹੈ ਇਪੋਰਟ ਅਰੈਸਟ ਕੀਤਾ ਸਰੇ ਇਹ ਬੇਸਿਕਲੀ ਜਿਹੜਾ ਹੈਗਾ ਅੰਦਰ ਦਰਜੀ ਦਾ ਕੰਮ ਕਰਦਾ 2 ਸਾਲ ਤੋਂ ਜਿਹੜਾ ਹੈਗਾ ਕੈਂਟ ਦੇ ਵਿੱਚ ਦਰਜੀ ਦਾ ਕੰਮ ਕਰ ਰਿਹਾ ਸੀਗਾ ਤੇ ਬੇਸਿਕਲੀ ਰੁਰਕ ਇਹ ਫੋਰੇਸਟ ਕੀਤਾ ਇਹ ਸਾਨੂੰ ਹੈਂਡ ਓਵਰ ਕੀਤਾ ਗਿਆ ਮਿਲਟਰੀ ਪੁਲਿਸ ਵੱਲੋਂ ਸਰ ਇਹ ਨਹੀਂ ਕਿ ਟੂ ਹੋਰ ਚੀਜ਼ ਹੈ ਜਿਸ ਦਾ ਪਿਛਲਾ ਪੜਾਇਆ ਗਿਆ ਜਰੂਰੀ ਹੈ ਇਹ ਵੈਰੀਫਾਈ ਕੀਤਾ ਮਿਲਟਰੀ ਪੁਲਿਸ ਨੇ ਜਾਂ ਫਿਰ ਪੁਲਿਸ ਨੇ ਇਹ ਦੋਨਾਂ ਨਾਲ ਕਿਸੇ ਤੋਂ ਕੀ ਦੇ ਸਕਤੇ ਕਿ ਇੰਟਰੀ ਮਿਲ ਉਹ ਦੇਖੋ ਇਹਦੇ ਵਿੱਚ ਤਾਂ ਬੇਸਿਕਲੀ ਜਿੱਦਾਂ ਉਹ ਪਹਿਲਾ ਵਾਲਾ ਬੰਦਾ ਸੀਗਾ ਉਹਦੇ ਮਾਮੇ ਜਿਹੜੇ ਸੀਗੇ ਬੇਸਿਕਲੀ ਕਾਫੀ ਥੇ ਦੇ ਤੇ ਕੰਮ ਕਰਦੇ ਸੀਗੇ ਤੇ ਉਹਨਾਂ ਰੈਫਰੈਂਸ ਤੇ ਕੇ ਜਿਹੜਾ ਹੈ ਅੰਦਰ ਇਹਦੇ ਕੰਮ ਕਰਵਾਇਆ ਸੀਗਾ ਤੁਸੀਂ ਮੀਨ ਲੀ ਜਿਹੜਾ ਇਹ ਬੰਦਾ ਹੈਗਾ ਜਿਹੜਾ ਟੇਲਰ ਫੜਿਆ ਇਹ ਤੋਂ ਪਹਿਲਾਂ ਜਿਹੜਾ ਦੁਕਾਨ ਜਿਹੜੀ ਜਿੱਥੇ ਕੰਮ ਕਰ ਰਿਹਾ ਸੀਗਾ ਉੱਥੇ ਉਹਦਾ ਰਿਸ਼ਤੇਦਾਰ ਜਿਹੜਾ ਹੈਗਾ ਪਹਿਲਾਂ ਕੰਮ ਕਰਦਾ ਸੀਗਾ ਜੋ ਉਤਰਾਖੰਡ ਦਾ ਰਹਿਣ ਵਾਲਾ ਸੀਗਾ ਉਹਨੇ ਰੈਫਰ ਕਰਕੇ ਜਿਹੜਾ ਹੈਗਾ ਰੈਫਰੈਂਸ ਦਿੱਤੇ ਜਿਹੜਾ ਕੰਮ ਇਹਨੇ ਸ਼ੁਰੂ ਕਰਾ ਦਿੱਤਾ ਸੀ ਤੋ ਬੇਸਿਕਲੀ ਆਪ ਚੱਲਿਆ ਗਿਆ ਸੀਗਾ ਮੇਨਲੀ ਜਿਹੜਾ ਹੈਗਾ ਜਿਵੇਂ ਕੋਈ ਰਿਸ਼ਤੇਦਾਰ ਹੈਗਾ ਜਾਂ ਕਿਸੇ ਦੇ ਰੈਫਰੈਂਸ ਦੀ ਬੰਦਾ ਜਿਹੜਾ ਹੈਗਾ ਉਹਨੂੰ ਆਪਣੇ ਕੰਮ ਵਾਸਤੇ ਰੱਖ ਲਿਆ